ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਹਾਂ ਦਮਦਮੀ ਟਕਸਾਲ ਦੇ ਬੁਲਾਰੇ ਭਾਈ ਜਤਿੰਦਰ ਸਿੰਘ ਖਾਲਸਾ ਉਹਨਾਂ ਦੇ ਗ੍ਰਹਿ ਵਿਖੇ, ਤੇ ਆਓ ਅੱਜ ਤੁਹਾਨੂੰ ਦਿਖਾਉਂਦੇ ਹਾਂ। ਤੇ ਉਹਨਾਂ ਦੇ ਫਾਰਮ ਹਾਊਸ ਵਿੱਚ ਝਰਨਾ ਲੱਗਿਆ ਹੋਇਆ, ਜਿਹਦੇ ਵਿੱਚ ਜਿੱਦਾਂ ਸਰੋਵਰ ਅੰਮ੍ਰਿਤਸਰ 'ਚ ਮੱਛੀਆਂ ਹੁੰਦੀਆਂ, ਸੇਮ ਉੱਦਾਂ ਦੀਆਂ ਮੱਛੀਆਂ ਇਹਨਾਂ ਨੇ ਰੱਖੀਆਂ ਹੋਈਆਂ ਤੇ ਮੱਛੀਆਂ ਪੂਰੀਆਂ ਤਰਦੀਆਂ ਤੁਹਾਨੂੰ ਦਿਖਾ ਰਹੇ ਹਾਂ। ਤੇ ਆਓ, ਫਲ ਦੇ ਦਰਖਤ ਲੱਗੇ ਹੋਏ ਆ। ਹਾਂਜੀ ਭਾਈ ਜਤਿੰਦਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਚੈਨਲ ਨੂੰ ਟਾਈਮ ਦੇਣ ਲਈ।
ਧੰਨਵਾਦ। ਵਧੀਆ, ਤੁਸੀਂ ਆਏ ਹੋ ਇੱਥੇ, ਗੱਲਬਾਤ ਕਰਦੇ ਆ। ਨਾਲੇ ਤੁਸੀਂ ਦੇਖੋ ਨਜ਼ਾਰਾ ਇੱਥੇ ਸ਼ਾਮ ਦਾ ਜਿਹੜਾ, ਕਿੱਡੀ ਸੋਹਣੀ ਹਵਾ ਆ, ਕਿੱਡੀ ਸੋਹਣੀ ਛਾਂ ਆ।
ਬਿਲਕੁਲ ਜੀ, ਆਹ ਦਰਖਤ ਪੂਰੇ ਫਿਲਟਰ ਲਾਏ ਹੋਏ ਤੁਸੀਂ, ਬਹੁਤ ਸੋਹਣਾ, ਬਹੁਤ ਸੋਹਣਾ ਕੰਮ ਕਰਦੇ ਪਏ ਆ।
ਹਾਂ, ਇਹ ਜਿੰਨੇ ਇਹ ਜਿਹੜੇ ਆ ਰੁੱਖ ਲੱਗੇ ਆ ਨਾ ਨਾਲ ਨਾਲ, ਤੁਸੀਂ ਦੇਖੋਗੇ ਨਾ ਵੀ ਜਿੰਨੇ ਵੀ ਟਰੀ ਆ ਫੈਂਸ ਦੇ ਨਾਲ ਵੱਡੇ ਸਾਰੇ ਆ ਟਰੀ ਲੱਗੇ ਹੋਏ ਆ।
ਹਾਂਜੀ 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 ਹਾਂ ਹਾਂ ਹਾਂ
ਤਾਂ ਇਹ ਆਪਾਂ ਨੂੰ ਜਿੰਨੀ ਵੀ ਇੱਥੇ ਹਵਾ ਮਿਲਦੀ ਐ ਇਸ ਟਾਈਮ, ਸਮਝ ਲਓ ਵੀ ਫਿਲਟਰ ਹੋ ਕੇ ਮਿਲਦੀ ਆ।
ਫਿਲਟਰ ਹੋ ਕੇ। ਨਹੀਂ ਵਧੀਆ ਵਧੀਆ, ਹਾਂਜੀ ਵਧੀਆ ਵਧੀਆ।
ਹਾਂ, ਇਹ ਯੈਲੋ ਪਲਾਮ ਪਾਮ ਟਰੀ ਆ।
ਅੱਛਾ, ਯੈਲੋ ਪਾਮ ਟਰੀ, ਠੀਕ ਹੈ ਜੀ।
ਹਾਂ, ਇਹ ਲਵੈਂਡਰ ਲੱਗਾ ਹੋਇਆ ਦੇਖੋ, ਇਹਦੇ ਨਾਲ ਕੀ ਆ ਕਿ ਇਹ ਇੱਕ ਤਾਂ ਮੱਛਰ ਨਹੀਂ ਆਉਂਦਾ, ਖੁਸ਼ਬੂ ਬਹੁਤ ਵਧੀਆ ਆ।
ਖੁਸ਼ਬੂ, ਮੱਛਰ ਨਹੀਂ ਆਉਂਦਾ। ਹਾਂਜੀ ਹਾਂਜੀ ਠੀਕ ਹੈ ਜੀ,
ਇਹ ਇਹ ਆਮ ਆਪਣੇ ਘਰਾਂ 'ਚ ਲਾਉਣੇ ਚਾਹੀਦੇ ਆ ਹਰ ਇੱਕ ਨੂੰ, ਜਿੱਥੇ ਮਤਲਬ ਪੰਜਾਬ 'ਚ ਵੀ ਮੱਛਰ ਬਹੁਤ ਆਉਂਦਾ ਆ।
ਬਿਲਕੁਲ। ਹਾਂਜੀ ਹਾਂਜੀ ਇਹ ਬੂਟਾ ਫਿਰ ਪਹਿਲਾਂ ਤਾਂ ਲੱਗਾ ਹੋਣਾ ਹੈ ਨਾ?
ਤੇ ਹਾਂਜੀ, ਇਹ ਸਾਰੇ ਲੱਗੇ ਹੋਏ।
ਠੀਕ ਹੈ ਜੀ। ਬੇਕਰਫੀਲਡ ਤੋਂ ਮਿਲ ਜਾਂਦਾ ਵੈਸੇ।
ਹਾਂਜੀ, ਤੇ ਆਹ ਲੱਗੇ ਹੋਏ ਆ, ਇਹ ਵੀ ਫਲਾਂ ਦੇ ਟਰੀ ਆ।
ਹਾਂਜੀ। ਇਹ ਹੋਣਾ ਪੀਚ।
ਹਾਂਜੀ, ਆਹ ਸਾਰਾ ਮੈਡੀਸਨ ਦੀਆਂ ਚੀਜ਼ਾਂ ਲੱਗੀਆਂ ਹੋਈਆਂ ਇੱਥੇ, ਜਿਹੜੀਆਂ ਆਮ ਪੈਂਦੀਆਂ ਆ, ਉਹ ਸਾਰੀਆਂ ਲਾਈਆਂ ਹੋਈਆਂ।
ਠੀਕ ਹੈ, ਬਿਲਕੁਲ ਜੀ ਬਿਲਕੁਲ ਜੀ। ਨਹੀਂ ਵਧੀਆ ਵਧੀਆ ਜੀ, ਬਿਲਕੁਲ ਜੀ।
ਆਹ ਦੇਖੋ, ਇਹ ਦੀਵੇ ਆ ਜੀ।
ਤੁਸੀਂ ਬਿਲਕੁਲ ਜੀ, ਤੇ ਤੁਸੀਂ ਦੋ ਸੌ ਸਾਲ ਪੁਰਾਣਾ ਲੈ ਗਏ ਸਾਨੂੰ ਹੈ ਪਿੱਛੇ।
ਆਹੋ, ਇਹ ਦੋ ਸੌ ਸਾਲ ਪੁਰਾਣੇ ਦੀਵੇ ਲੱਗੇ ਹੋਏ ਆ।
ਹਾਂਜੀ
ਇਹ ਚਾਰ ਪੰਜ ਦੀਵੇ ਲਾਏ ਹੋਏ ਆ। ਦੇਖੋ, ਇੱਕ ਆਹ ਲੱਗਾ ਆ ਤੇ ਇੱਕ ਹੋਰ ਉਹ ਲੱਗਾ ਵਾ।
ਹਾਂਜੀ ਹਾਂਜੀ ਨਹੀਂ ਅ- ਅਸਲੀ ਵਿਰਾ- ਵਿਜ਼ਰਾ- ਵਿਰਾਸਤ ਤਾਂ ਇਹਨਾਂ ਕੰਟਰੀਆਂ 'ਚ ਹੀ ਸੰਭਾਲੀ ਹੈ ਜੀ।
ਹਾਂ, ਦੋ ਉਧਰ ਲੱਗੇ ਆ। ਰਾਤ ਨੂੰ ਜਗਾਵਾਂਗੇ, ਦੇਖਿਓ ਕਿਆ ਕਮਾਲ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ
ਤੇ ਇੱਧਰ ਜਿਹੜੇ ਹੈਗੇ ਆ ਜੈਪਨੀਜ਼ ਟਰੀ ਲੱਗੇ ਹੋਏ ਆ ਜਿਹੜੇ ਸੋਹਣੇ ਉਹ।
ਅੱਛਾ, ਜੈਪਨੀਜ਼, ਠੀਕ ਹੈ।
ਤੇ ਇੱਧਰ ਆਪਣਾ ਪਿੱਛੇ ਵੀ ਗਾਰਡਨ ਹੈਗਾ ਆ, ਆਜੋ ਦਿਖਾਉਨੇ ਆ ਤੁਹਾਨੂੰ ਗਾਰਡਨ।
ਨਹੀਂ ਨਹੀਂ ਵਧੀਆ ਵਧੀਆ। ਹਾਂਜੀ, ਨਹੀਂ ਵਧੀਆ ਵਧੀਆ। ਚਲੋ ਜੀ।
ਇਹ ਤੂਤ ਆਪਣੇ ਪੰਜਾਬ ਵੀ ਹੁੰਦੇ ਆ, ਪਰ ਇਸ ਤੂਤ ਨੂੰ ਤੁਸੀਂ ਆਹ ਦੇਖੋ ਵੀ ਇਹਦੇ ਡਾਹਣੇ ਦੇਖੋ,
ਅੱਛਾ ਜੀ। ਅੱਛਾ ਜੀ, ਡਾਣੇ ਪੂਰੇ ਐਨ ਘੁੰਮ ਕੇ ਜਾਂਦੇ ਕਲ।
ਇਹ ਨਾ ਥੱਲੇ ਕਰ ਕਰਕੇ ਨੀਵੇਂ ਕਰਕੇ ਇਹਨਾਂ ਨੂੰ ਬੰਨ ਬੰਨ ਕੇ ਨਾ ਇਦਾਂ, ਆਹ ਦੇਖੋ, ਇਹਨਾਂ ਨੂੰ ਥੱਲੇ ਬੰਨ ਬੰਨ ਕੇ ਕਿੱਲੀਆਂ ਗੱਡ ਗੱਡ ਕੇ ਤੇ ਇਹਨਾਂ ਨੂੰ ਨੀਵੇਂ ਨੀਵੇਂ ਲੈ ਕੇ ਗਏ ਆ।
ਹਾਂ ਹਾਂ ਹੂੰ ਹੂੰ ਹਾਂ ਹਾਂ ਅੱਛਾ ਜੀ, ਪਰ ਕਾਰਨ?
ਕਾਰਨ ਵੀ ਮਤਲਬ ਸੋਹਣੇ ਲੱਗਣ।
ਅੱਛਾ,
ਹਾਂ, ਹੁਣ ਇਹ ਝੂਲਦੇ ਆ, ਇਕੱਲੇ ਹੀ ਸੋਹਣੇ ਲੱਗਦੇ ਓਨੇ ਕੀ।
ਲਿਆ ਜੀ।
ਤੇ ਤੂਤ ਨੂੰ ਉਸ ਤਰੀਕੇ ਨਾਲ ਬਣਾਇਆ ਹੋਇਆ।
ਦੇਖੋ ਜੀ, ਦੋ ਸੌ ਸਾਲ ਪੁਰਾਣਾ ਦਰਖਤ ਲੱਗਦਾ ਮੈਨੂੰ ਇਹ।
ਹਾਂ, ਦੇਖੋ ਕਿੱਡਾ ਮਤਲਬ ਪੁਰਾਣਾ ਟਰੀ ਆ।
ਹਾਂਜੀ
ਹੈਂ,
ਦੇਖੋ ਦਰਖਤ ਲਾਉਂਦਾ ਕੋਈ ਆ ਤੇ ਉਹਦਾ ਸੁੱਖ ਕੋਈ ਭ- ਭੋਗਦਾ।
ਇਹ ਮਹਾਰਾਜ ਦੀ ਮਰਜ਼ੀ ਆ ਜੀ, ਮਹਾਰਾਜ ਦੀ ਮਰਜ਼ੀ ਆ।
ਕੁਦਰਤ ਦੇਖ ਲਓ ਇਹ। ਹਾਂ ਨਹੀਂ, ਬਿਲਕੁਲ ਵਧੀਆ ਜੀ, ਬੂਟੇ ਲਾਉਣੇ ਚਾਹੀਦੇ ਆਪਾਂ ਨੂੰ। ਇਹ ਅਮਰੂਦ ਲੱਗਦਾ ਮੈਨੂੰ।
ਆ ਜੈਪਨੀਜ਼ ਲੈਮਨ ਆ, ਹਾਂ ਇੱਧਰ ਵੀ ਲੱਗੇ ਹੋਏ ਆ।
ਅੱਛਾ, ਜੈਪਨੀਜ਼ ਲੈਮਨ, ਠੀਕ ਹੈ ਜੀ, ਠੀਕ ਹੈ ਜੀ।
ਇਹ ਇਹਨਾਂ ਦੀ ਖਾਸੀਅਤ ਇਹ ਆ ਵੀ ਆ ਦੇਖੋ ਛੋਟੇ ਲੱਗੀ ਜਾਂਦੇ ਆ, ਛੋਟੇ ਲੱਗੀ ਜਾਂਦੇ ਆ ਤੇ ਵੱਡੇ ਹੋਈ ਜਾਂਦੇ, ਵੱਡੇ ਹੋ ਕੇ ਉਹ ਦੇਖੋਗੇ ਨਾ ਤੁਸੀਂ, ਉਹ ਪੱਕੇ ਪਏ ਆ, ਹੋਵੇ ਜੈਲੋ, ਉਹ ਪੱਕੇ ਪਏ ਆ।
ਹਾਂ ਹਾਂ ਹੂੰ ਹੂੰ ਹਾਂਜੀ ਹਾਂਜੀ ਠੀਕ ਹੈ, ਠੀਕ, ਹਾਂਜੀ ਹਾਂਜੀ ਠੀਕ ਠੀਕ
ਇਹ ਬਾਰਾਂ ਮਾਸੀ ਵੀ ਇਹਨਾਂ ਨੂੰ ਪੰਜਾਬ ਦੇ ਵਿੱਚ ਨਾਂ ਲੈਂਦੇ ਆ ਵੀ ਇਹ ਬਾਰਾਂ ਮਾਸੀ ਆ, ਵੀ ਇਹਨਾਂ ਇਹ ਸਾਰਾ ਸਾਲ ਹੀ ਨਹੀਂ ਮੁੱਕਦੇ ਨਿੰਬੂ।
ਹਾਂ ਹਾਂ ਠੀਕ ਹੈ ਜੀ,
ਇਹ ਏਡਾ ਸੋਹਣਾ ਟਰੀ ਹੈਗਾ ਨਿੰਬੂਆਂ ਦਾ।
ਠੀਕ ਹੈ।
ਆਹ ਅਖਰੋਟ ਲੱਗਾ ਹੋਇਆ ਆ,
ਕਿਆ ਬਾਤ ਹੈ ਜੀ। ਅਖਰੋਟ ਖਾਦੇ ਕਦੀ ਫਿਰ?
ਆ ਹੁਣ ਖਾਵਾਂਗੇ। ਆ ਲੱਗੇ ਆ, ਦੇਖੋ ਕਿੱਡੇ ਸੋਹਣੇ ਲੱਗੇ ਆ, ਹਰੇ ਹਰੇ ਜੇ ਵਿੱਚ ਤੁਹਾਨੂੰ ਦਿਸਣਗੇ।
ਚਲੋ ਠੀਕ ਹੈ।
ਆਹ ਵੇਖੋ,
ਨਹੀਂ ਵਧੀਆ, ਲੈ ਇੱਕ ਦਰਖਤ ਨਾਲ ਬੋਰੀ ਭਰ ਜਾਇਆ ਕਰਨੀ, ਦੇਖਿਓ ਤੁਸੀਂ।
ਆ ਇੱਥੇ ਵੀ ਲਵੈਂਡਰ ਲਾਇਆ ਹੋਇਆ ਵੀ ਮਤਲਬ ਮਾੜਾ ਮੋਟਾ ਇਧਰਲੇ ਪਾਸੇ ਵੀ ਜਿਹੜਾ ਕੋਈ ਆਵੇ ਤੇ ਮੱਛਰ ਤੋਂ ਬਚਦਾ ਰਹੀਏ।
ਰਾਤ ਨੂੰ ਮੱਛਰ ਨਹੀਂ ਆਉਂਦਾ। ਹਾਂਜੀ, ਲੈ ਇੱਥੇ ਰਾਤ ਨੂੰ ਮੰਜਾ ਡਾਹ ਕੇ ਬੰਦਾ ਸੋ ਜਾਵੇ, ਮੱਛਰ ਇੱਕ ਵੀ ਲੜਨਾ, ਇੱਕ ਵੀ ਨਹੀਂ ਲੜਨਾ ਹਨਾ।
ਬਹੁਤ ਸੋਹਣੀ ਚੀਜ਼ ਆ। ਨਾ ਨਾ ਨਾ, ਆ ਪਰਸਿਮਣ ਲਾਏ ਹੋਏ ਆ।
ਤੇ ਅੱਛਾ ਜੀ, ਪਰ ਸਿਮਣ ਉਹ ਪੀਲੇ ਜਿਹੇ ਜਿਹੜੇ ਹੁੰਦੇ ਮੈਨੂੰ, ਹਾਂਜੀ ਹੁੰਦੇ ਹੁੰਦੇ, ਹਾਂਜੀ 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 ਬਿਲਕੁਲ, ਬਹੁਤ ਸੋਹਣੇ ਲੱਗੇ ਜੀ।
ਹਾਂ, ਉਹ ਜਿਹੜੇ ਪੀਲੇ ਜੇ ਟਮਾਟਰਾਂ ਜੇ ਵਰਗੇ ਹੁੰਦੇ ਆ, ਆਹ ਵੇਖੋ ਲੱਗੇ।
ਹਾਂਜੀ ਉਹ ਦੇਖੋ, ਹਾਂਜੀ ਬਹੁਤ ਸੋਹਣੇ ਲੱਗੇ ਜੀ
ਹਾਂ, ਤੇ ਇਹ ਲੱਗਾ ਹੋਇਆ ਜੀ ਆਪਣਾ ਆੜੂ।
ਆੜੂ। ਹਾਂਜੀ ਆਹ ਕਿਆ ਬਾਤ ਹੈ ਜੀ, ਤੁਸੀਂ ਤਾਂ ਪੂਰਾ ਬਾਗ ਹੀ ਖਰੀਦਿਆ ਲੱਗਦਾ ਹੈ।
ਇੱਧਰ ਅਨਾਰ ਲੱਗੇ ਹੋਏ ਆ। ਹਾਂਜੀ, ਆਹ ਅਨਾਰ ਲੱਗੇ ਆ।
ਨਹੀਂ ਨਹੀਂ, ਬਹੁਤ ਸੋਹਣਾ ਤੁਹਾਡਾ ਫਾਰਮ ਹਾਊਸ ਤੇ ਬੜੀ ਖੁਸ਼ੀ ਹੋਈ।
ਤੇ ਇਹ ਇਹ ਡਿਫਰੈਂਟ ਵੈਰਾਈਟੀ ਦੇ ਅਨਾਰ, ਪਤਾ ਨਹੀਂ ਹੁਣ ਇਹ ਜਦੋਂ ਪੱਕਣਗੇ ਖਾਵਾਂਗੇ ਫਿਰ ਪਤਾ ਲੱਗੂਗਾ ਵੀ ਇਹ ਕਿਹੜੀ ਵੈਰਾਈਟੀ ਆ।
ਤੇ ਹਾਂਜੀ ਨਹੀਂ ਬਹੁਤ ਸੋਹਣਾ ਜੀ, ਬਹੁਤ ਸੋਹਣਾ। ਹਰ ਘਰ 'ਚ ਇੱਕ ਬਾਗ ਚਾਹੀਦਾ, ਇਹ ਆਪਣਾ ਪੁਰਾਣੀ ਵਿਰਾਸਤ ਆ।
ਹਾਂ, ਇਹ ਗੁਲਾਬ ਗਲੂਬ ਲੱਗੇ ਹੋਏ ਆ ਨਾਲ, ਤੇ ਇੱਧਰ ਵੀ ਫਿੱਗ ਲੱਗੀ ਹੋਈ ਆ।
ਨਹੀਂ ਬਹੁਤ ਸੋਹਣਾ ਜੀ। ਹਾਂ ਨਹੀਂ ਫਿੱਗ ਬਹੁਤ ਵਧੀਆ ਜੀ, ਬਹੁਤ ਵਧੀਆ ਫਿੱਗ।
ਆਪਣੇ ਪੰਜਾਬ ਚ ਇਹਨੂੰ ਜਿੱਦਾਂ ਆਪਣੀ ਬੋਲੀ ਚ ਅੰਜੀਰ ਕਹਿੰਦੇ ਆ ਆਪਾਂ।
ਇਹ ਮੈਨੂੰ ਲੱਗਦਾ ਆਪਣੇ ਉਧਰ ਛੱਪੜਾਂ ਲੱਗ ਗਏ, ਉਦਾਂ ਹੀ ਉੱਗ ਜਾਂਦੀ ਇਹ।
ਨਹੀਂ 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 ਨਹੀਂ, ਇਹ ਛੱਪੜਾਂ ਚੁੱਗਣ ਵਾਲੀ ਨਹੀਂ, ਇਹ ਬਹੁਤ ਵਧੀਆ ਮਤਲਬ ਟਰੀ ਆ।
ਉਹ ਨਹੀਂ। ਅੱਛਾ, ਮੈਂ ਮੈਂ ਦੇਖਿਆ ਨਾ ਇੰਡੀਆ ਛੱਪੜਾਂ 'ਚ ਇਦਾਂ ਦੇ ਪੱਤੇ ਜਿਹੇ ਵਾਲੇ ਬੜੇ ਉੱਗੇ ਹੁੰਦੇ ਆ।
ਨਹੀਂ ਨਹੀਂ, ਉਹ ਹੋਰ ਹੁੰਦਾ ਆ ਅੱਕ ਜਿਹਾ।
ਅੱਛਾ, ਉਹ ਹੋਰ ਹੁੰਦਾ, ਠੀਕ ਠੀਕ।
ਹਾਂ, ਆਹ ਆਵਾਕਾਡੋ,
ਅੱਛਾ, ਆਵਾਕਾਡੋ ਲੈ, ਬੜਾ ਔਖਾ ਲਾਉਣਾ, ਦੇਖ ਲਓ ਕਿੰਨਾ ਹੋ ਗਿਆ ਹੈ।
ਹਾਂ ਇਹ ਆਵਾਕਾਡੋ ਲਾਇਆ ਹੋਇਆ, ਦੇਖੋ ਹੁਣ ਮਹਾਰਾਜ ਦੀ ਕਿਰਪਾ ਨਾਲ ਬਹੁਤ ਸੋਹਣਾ ਹੋ ਗਿਆ।
ਕਿਆ ਬਾਤ ਹੈ, ਕਿਆ ਬਾਤ ਹੈ ਜੀ, ਕਿਆ ਬਾਤ।
ਤੇ ਫਿਰ ਇਹਦੇ ਤੋਂ ਬਾਅਦ ਇਹ ਕੀ ਰੰਗ ਤਮਾਸ਼ੇ ਦਿਖਾਉਂਦਾ ਉਹ ਤੇ ਪਤਾ ਲੱਗੂਗਾ ਹੁਣ।
ਹਾਂਜੀ ਹਾਂਜੀ
ਇਹ ਚਮੇਲੀ,
ਚਮੇਲੀ, ਚਮੇਲੀ।
ਇਹ ਚਮੇਲੀ ਕਾ ਫੂਲ,
ਅੱਛਾ, ਇਹ ਇਹ ਵੀ ਮੱਛਰ ਭਜਾਉਂਦੀ?
ਇਹਦੀ ਸਮੈਲ ਕਰਕੇ ਦੇਖੋ ਪਹਿਲਾਂ, ਇਹਦੀ ਚਮੇਲੀ ਦੀ ਸਮੈਲ ਕਰਕੇ ਦੇਖੋ।
ਠੀਕ ਹੈ ਜੀ। ਹਾਂ ਨਹੀਂ ਵਧੀਆ ਵਧੀਆ, ਲੈਵੈਂਡਰ।
ਹਾਂ, ਇਹ ਬਹੁਤ ਸੋਹਣੀ ਚੀਜ਼ ਆ ਚਮੇਲੀ ਵੀ।
ਹੂੰ ਹੂੰ ਠੀਕ ਹੈ ਜੀ,
ਇਹ ਆਪਣਾ ਥੋੜਾ ਜਿਹਾ ਸਬਜ਼ੀਆਂ ਸੁਬਜ਼ੀਆਂ ਬੀਜਣ ਨੂੰ ਬਣਾਇਆ ਹੋਇਆ ਸੀਗਾ, ਹੁਣ ਥੋੜਾ ਜਿਹਾ ਨਿਬੜ ਚੁੱਕਾ ਸਬਜ਼ੀਆਂ ਦਾ। ਆਹ ਗ੍ਰੇਪਫਰੂਟ ਆ, ਸੰਤਰਾ ਜਿਹੜਾ ਗ੍ਰੇਪਫਰੂਟ ਟਾਈਪ ਹੁੰਦਾ।
ਠੀਕ ਹੈ ਜੀ। ਅੱਛਾ ਅੱਛਾ, ਗ੍ਰੇਪ ਫਰੂਟ ਆ ਜਿਹੜਾ ਅੰਦਰੋਂ ਮਤਲਬ ਲਾਲ ਹੁੰਦਾ ਜਿਹੜਾ।
ਹਾਂ, ਇਹ ਸੰਤਰੇ, ਹਾਂ ਇਹ ਸੰਤਰੇ ਲਾਏ ਹੋਏ ਆ।
ਠੀਕ ਠੀਕ, ਇਹ ਸੰਤਰੇ ਹੈ, ਠੀਕ ਹੈ ਜੀ। ਕਿਆ ਬਾਤ ਹੈ ਜੀ।
ਇੱਧਰ ਆ ਜਾਓ, ਤੁਹਾਨੂੰ ਦਿਖਾਈਏ। ਆਹ ਲੰਗਾਠਾਂ ਲੱਗੀਆਂ ਆ।
ਮੈਂ ਕਿਹਾ ਮੈਨੂੰ ਨਾ ਇਸ ਟਾਈਮ ਉਹ ਯਾਦ ਆ ਰਿਹਾ, ਇੱਕ ਗੁਰਜੰਟ ਸਿੰਘ ਬੈਂਕੇ ਨੇ ਛੰਦ ਲਿਖਿਆ ਵੀ ਸਾਧੂ ਦੀ ਕਮਾਈ ਬੋਲਦੀ ਹੈਂ।
ਆਹ ਦੇਖੋ, ਇਹ ਇਹ ਹੈਗੀ ਲਗਾਠ, ਇਹ ਲਗਾਠਾਂ ਲੱਗੀਆਂ।
ਨਹੀਂ, ਬਿਲਕੁਲ ਬਿਲਕੁਲ ਜੀ, ਮਿਹਨਤ ਕਰਨ ਵਾਲਿਆਂ ਦੀ ਵੀ ਕਮਾਈ ਬੋਲਦੀ ਕਿ ਨਹੀਂ?
ਹਾਂ, ਤੇ ਇਹ ਬੜੀਆਂ ਸਵਾਦ ਆ, ਹੁਣ ਮੁੱਕ ਗਈਆਂ, ਹੁਣ ਤਾਂ ਖਾ ਖੂ ਲਈਆਂ।
ਨਹੀਂ ਨਹੀਂ, ਬਿਲਕੁਲ, ਬਹੁਤ ਸੋਹਣਾ ਜੀ, ਬਹੁਤ ਸੋਹਣਾ, ਬਹੁਤ ਸੋਹਣਾ ਤੁਸੀਂ ਫਾਰਮ ਹਾਊਸ ਲਿਆ ਭਾਈ ਜਤਿੰਦਰ ਸਿੰਘ ਜੀ, ਦੇਖ ਕੇ ਰੂਹ ਖੁਸ਼ ਹੋ ਗਈ ਆ।
ਚਲੋ ਤੇ
ਤੁਹਾਡੇ ਫਿਲਟਰ ਜਿਹੜੇ ਪੂਰੇ ਬਾਹਰੋਂ ਫਿਲਟਰ ਕਰਕੇ ਹਵਾ ਅੰਦਰ ਭੇਜਦੇ ਜਿਹੜੇ।
ਆ ਜਾਓ, ਆ ਤੁਹਾਨੂੰ ਫਰੰਟ ਤੇ ਲੈ ਕੇ ਚੱਲਦੇ ਆ।
ਹਾਂਜੀ ਹਾਂਜੀ
ਜਿੱਦਾਂ ਗੈਸਟ ਹਾਊਸ ਟਾਈਪ ਚੀਜ਼ ਬਣੀ ਹੋਈ ਆ ਇੱਥੇ।
ਹਾਂਜੀ ਹਾਂਜੀ
ਕੋਈ ਵੀਰ ਭਰਾ ਜਿਹੜੇ ਫਰੈਜ਼ਨੋ ਦੀ ਧਰਤੀ ਦੇ ਵਿੱਚ ਵਿਆਹ ਕਰਨਾ ਹੁੰਦਾ ਕਈਆਂ ਨੇ, ਕਈਆਂ ਨੇ ਬੰਦਿਆਂ ਨੇ
ਹਾਂਜੀ ਹਾਂਜੀ ਮਤਲਬ ਕਿ ਤੁਹਾਡੇ ਕੋਲ ਰੈਂਟ ਤੇ ਲੈ ਸਕਦਾ ਜੇ ਕਿਸੇ ਨੇ ਮੈਰਿਜ ਕਰਨੀ ਹੋਵੇ।
ਰੈਂਟ ਤੇ ਲੈ ਸਕਦਾ। ਹਾਂ, ਇਹਨੂੰ ਆਪਾਂ ਰੈਂਟ ਤੇ ਨਹੀਂ ਚਾੜਨਾ, ਉਦਾਂ ਨਹੀਂ ਚਾੜਨਾ, ਪਰ ਇਦਾਂ ਜਿੱਦਾਂ ਦੋ ਚਾਰ ਦਿਨ ਲਈ ਕਿਸੇ ਨੂੰ ਚਾਹੀਦਾ ਹੁੰਦਾ, ਉਸ ਟਾਈਪ ਏਅਰ ਬੀ ਐਨ ਬੀ ਵਾਂਗ ਜਿੱਦਾਂ ਚੱਲਦੇ ਆ।
ਅੱਛਾ, ਰੈਂਟ ਤੇ ਨਹੀਂ ਜਾਣਾ, ਠੀਕ ਠੀਕ ਹੈ। ਅੱਛਾ ਅੱਛਾ ਜੀ,
ਤੇ ਇੱਥੇ ਪਿਕਨਿਕ ਮਨਾਉਣੀ ਆ ਬੱਚਿਆਂ ਨੇ। ਆਹ ਦੇਖੋ ਤੁਸੀਂ ਵੇਲ ਕਿੱਡੀ ਸੋਹਣੀ ਆ, ਆਹ ਮਤਲਬ ਪੂਰੀ ਦੀ ਪੂਰੀ ਕੰਧ ਬਣੀ ਹੋਈ ਆ, ਦੇਖੋ।
ਅੱਛਾ ਜੀ, ਬਿਲਕੁਲ ਜੀ, ਮੈਂ ਉਹੀ ਕਹਿ ਰਿਹਾ ਵੀ ਏਅਰ ਫਿਲਟਰ ਹੋਮ ਆ ਪੂਰਾ।
ਹਾਂ, ਪੂਰੀ।
ਸਾਰੇ ਦੇਖ ਲਓ, ਕਿਤੋਂ ਵੀ ਦੂਜੀ ਹਵਾ, ਦੂਜੀ ਮਿੱਟੀ ਵਾਲੀ ਡਸਟ ਵਾਲੀ ਹਵਾ ਨਾ ਆਵੇ।
ਆਹ ਟਰੀ ਦੇਖੋ, ਇਹ ਸੌ ਸਾਲ ਪੁਰਾਣਾ ਟਰੀ ਆ।
ਬਿਲਕੁਲ ਜੀ ਬਿਲਕੁਲ ਜੀ, ਪੂਰੇ ਕਸ਼ਮੀਰ 'ਚ ਇਦਾਂ ਹੀ ਲੱਗੇ ਹੁੰਦੇ ਟਰੀ।
ਤੇ ਆਹ ਵੇਖੋ ਫੁੱਲ ਕਿੱਡਾ ਸੋਹਣਾ ਹੈ, ਕਮਾਲ ਹੋਈ ਪਈ ਕਿ ਨਹੀਂ।
ਬਹੁਤ ਸੋਹਣਾ ਜੀ, ਬਿਲਕੁਲ ਜੀ ਬਿਲਕੁਲ,
ਇਹ ਅੰਮ੍ਰਿਤਪਾਲ ਸਿੰਘ, ਆਪਾਂ ਹੁਣ ਫਰੰਟ ਤੇ ਆ ਗਏ, ਉਹ ਆਪਾਂ ਬੈਕਯਾਰਡ ਸੀਗੇ।
ਠੀਕ ਹੈ ਜੀ,
ਐਵਰਗ੍ਰੀਨ ਟਰੀ ਲੱਗਾ ਹੋਇਆ ਆ,
ਬਹੁਤ ਸੋਹਣਾ, ਬਹੁਤ ਸੋਹਣਾ ਜੀ।
ਇਹ ਬੜੀ ਸੋਹਣੀ ਚੀਜ਼ ਬਣੀ ਹੋਈ ਆ, ਪਿਆਰਾ ਬੜਾ ਟਰੀ ਇਹ।
ਇਹ ਤੁਸੀਂ ਉਹ ਵੀ ਸਾਨੂੰ ਦੱਸੋਗੇ ਤੇ ਉਹ ਕਿੰਨੀਆਂ ਗਾਵਾਂ ਰੱਖੀਆਂ ਤੁਸੀਂ ਤੇ ਕਿੰਨੀਆਂ ਬੱਕਰੀਆਂ ਤੇ ਕਿੰਨੇ ਘੋੜੇ?
ਗਾਈਆਂ ਹੈਗੀਆਂ ਪੰਜ ਛੇ ਗਾਵਾਂ ਵਾ, ਇੱਕ ਘੋੜੀ ਆ, ਚਾਰ ਪੰਜ ਬੱਕਰੀਆਂ ਆ।
ਅੱਛਾ ਜੀ, ਤੇ ਉਹਦਾ ਲਾਇਸੈਂਸ ਲੈਣਾ ਪੈਂਦਾ ਕਿ ਉਦਾਂ ਹੀ ਰੱਖ ਸਕਦੇ?
ਨਹੀਂ ਨਹੀਂ, ਲਾਇਸੈਂਸ ਉਹਦਾ ਠੀਕ ਆ, ਉਹਦਾ ਰਜਿਸਟਰ ਕਰਾਇਆ ਹੋਵੇ ਤਾਂ ਵਧੀਆ। ਹੁਣ ਆਪਣਾ ਉੱਥੇ ਰਜਿਸਟਰ ਆ, ਆਪਣਾ ਸਿੰਘ ਨਾ ਸਾਹਿਬ ਸਿੰਘ, ਉਹ ਉਹਦਾ ਘਰ ਆ ਨਾ, ਉਹ ਉਹਨੇ ਗੋਲਡਨ ਫਾਰਮ ਦਾ ਨਾਂ ਰੱਖ ਕੇ ਬਣਾਇਆ ਹੋਇਆ, ਬਹੁਤ ਸੋਹਣਾ ਆ।
ਠੀਕ ਠੀਕ ਹੈ। ਅੱਛਾ ਅੱਛਾ ਜੀ, ਠੀਕ ਠੀਕ ਹੈ, ਠੀਕ ਠੀਕ ਹੈ। ਨਹੀਂ ਚਲੋ ਵਧੀਆ,
ਹੁਣ ਦੇਖੋ ਤੁਸੀਂ ਇਧਰੋਂ ਪਾਣੀ ਛੱਡ ਲਈਦਾ ਆ, ਤੇ ਆਹ ਰਿਵਰ ਬਣਾਈ ਹੋਈ ਛੋਟੀ ਜੀ ਆਪਾਂ, ਤੇ ਆਹ ਪਾਣੀ ਛੱਡ ਲਈਦਾ ਤੇ ਪੱਥਰ ਪੁੱਥਰ ਰੱਖੇ ਵਿੱਚ, ਤੇ ਇੱਥੇ ਪਾਣੀ ਛੱਡ ਕੇ ਤੇ ਪੂਰਾ ਬਣ ਜਾਂਦੀ ਹੈ ਨਜ਼ਾਰੇਦਾਰ।
ਠੀਕ ਹੈ ਜੀ, ਕਿਆ ਬਾਤ ਹੈ ਜੀ।
ਤੇ ਆਹ ਲਓ ਹੁਣ ਤੁਸੀਂ ਅੰਮ੍ਰਿਤਪਾਲ ਸਿੰਘ ਜੀ, ਤੁਹਾਡੇ ਲਈ ਆ ਤੋਹਫਾ, ਇੱਕ ਹੀ ਪੱਤਾ, ਇਹਨੂੰ ਸੁੰਘੋ।
ਅੱਛਾ ਜੀ, ਕੀ? ਮੈਨੂੰ ਤਾਂ ਕੋਈ ਸਮੈਲ ਨਹੀਂ ਆਈ।
ਇਹਦਾ ਮਤਲਬ ਵੀ ਤੁਹਾਨੂੰ ਨੱਕ ਸਾਫ਼ ਕਰਨਾ ਪੈਣਾ ਜੀ।
ਮੈਨੂੰ ਨਹੀਂ ਕੋਈ ਸਮੈਲ ਆਈ।
ਆਹ ਸੁਣ, ਘੁੱਟ ਕੇ ਜੇ ਇਹਨੂੰ ਮਾੜਾ ਜਿਹਾ ਕਰ ਲਾ।
ਹਾਂ, ਹੁਣ ਆਈ ਸਮੈਲ। ਹਾਂ ਹੂੰ ਹਾਂ, ਆਈ ਆਈ। ਇਹ ਕੀ ਚੀਜ਼ ਹੈ?
ਇਹ ਬਹੁਤ ਸੋਹਣੀ ਚੀਜ਼ ਆ, ਇਹ ਇਹਨਾਂ ਚੀਜ਼ਾਂ ਤੋਂ ਪਰਫਿਊਮ ਬਣਦੇ ਆ।
ਅੱਛਾ, ਉਹ ਮੇਰੇ ਘਰ ਵੀ ਲੱਗੇ ਸੀ, ਤਿੰਨ ਮਹੀਨੇ 'ਚ ਹੀ ਸੁੱਕ ਗਏ।
ਆਂਦੇ ਸੁੱਕਣ ਨਹੀਂ ਦੇਣੇ ਆਪਾਂ।
ਅੱਛਾ ਜੀ, ਹਾਂਜੀ, ਨਹੀਂ ਨਹੀਂ ਬਹੁਤ ਵਧੀਆ ਚੀਜ਼ ਆ ਇਹ।
ਹਾਂ, ਇਹ ਸਾਰੀਆਂ ਚੀਜ਼ਾਂ।
ਠੀਕ ਹੈ। ਔਰ ਲੱਗ ਲੱਗੇ ਮਤਲਬ ਜਿਹੜੇ ਨਵੇਂ ਘਰ ਬਣਾਉਂਦੇ ਨਾ, ਉੱਥੇ ਵੀ ਲਾਉਂਦੇ ਇਹ,
ਹੂੰ
ਪਰ ਕਈ ਚੀਜ਼ਾਂ ਸੁੱਕ ਜਾਂਦੀਆਂ ਝੱਟ।
ਇਹ ਨਾ ਜਿੰਨਾ ਵੀ
ਮਿੱਟੀ ਉਪਜਾਊ ਚਾਹੀਦੀ ਬਸ।
ਹਾਂ,
ਇਧਰਲੇ ਪਾਸੇ ਮਿੱਟੀ ਉਪਜਾਊ ਆ ਮੈਂ ਕਹਿੰਦਾ।
ਇਹ ਜਿੰਨਾ ਵੀ ਕੁਛ ਬਣਿਆ ਹੋਇਆ ਨਾ ਇੱਥੇ, ਇਹਦੇ ਵਿੱਚ ਮਿਹਨਤ ਦਾ ਮੁੱਲ ਆ ਵੀ ਮਿਹਨਤ ਆ ਬਸ।
ਹਾਂਜੀ ਹਾਂਜੀ, ਬਿਲਕੁਲ ਜੀ।
ਜਿੰਨੀ ਵੀ ਚੀਜ਼ ਆ ਇੱਥੇ ਲੱਗੀ, ਨਿੱਕੀ ਨਿੱਕੀ ਚੀਜ਼।
ਮੈਨੂੰ ਮੈਨੂੰ ਬੈਂਕਾ ਸਾਹਿਬ ਯਾਦ ਆ ਜਾਂਦੇ, ਉਹਨਾਂ ਛੰਦ ਲਿਖਿਆ ਸਾਧੂ ਦੀ ਕਮਾਈ ਬੋਲਦੀ। ਇਹ ਬਸ ਇਹ ਕਮਾਈਆਂ ਨਾਲ ਹੀ ਹੁੰਦਾ ਇਹ ਚੀਜ਼ਾਂ ਹਨਾ। ਤੇ ਕਈਆਂ ਦਾ ਧਿਆਨ ਨਹੀਂ ਹੁੰਦਾ ਪੈਸੇ ਵੱਲ, ਉਹ ਫਿਰ ਤੁਹਾਨੂੰ ਪਤਾ ਖਿੱਚ ਖਿੱਚ ਜ਼ਿੰਦਗੀ ਚੱਲੀ, ਜ਼ਿੰਦਗੀ ਚਲਾਉਣੀ ਹਰ ਇੱਕ ਨੇ ਬਸ ਹਨਾ।
ਹੋਰ ਕੀ ਆ, ਚਲੋ ਬਸ ਇਹ ਵੀ ਚਲੋ
ਤੇ ਬੰਦੇ ਨੂੰ ਖੁਸ਼ ਰਹਿਣਾ ਚਾਹੀਦਾ ਬਸ।
ਉਹ ਮਗਰ ਜਿਹੜੀ ਆਪਣੇ ਮਗਰ ਜਗ੍ਹਾ ਆ, ਉਧਰ ਤਿੰਨ ਚਾਰ ਏਕੜ ਜ਼ਮੀਨ ਪਿੱਛੇ ਆ, ਉੱਥੇ ਆਪਾਂ ਗਾਈਆਂ ਰੱਖਾਂਗੇ ਤੇ ਉੱਥੇ ਘੋੜੀ ਘੜੀ ਲਿਆਵਾਂਗੇ, ਇੱਧਰ ਦੜਾ ਦੜਾਇਆ ਕਰਾਂਗੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਹੁਤ ਸੋਹਣਾ ਪ੍ਰੋਜੈਕਟ ਤੁਹਾਡਾ ਜੀ। ਫਿਰ ਵਧੀਆ, ਮੈਂ ਤਾਂ ਕਹਿੰਦਾ ਤੁਸੀਂ ਗੁਰਦੁਆਰੇ ਫਿਰ ਦੁੱਧ ਇੱਥੋਂ ਜਾਇਆ ਕਰੂ ਹਨਾ ਜੀ, ਕਿ ਨਹੀਂ?
ਤੇ ਇੱਧਰ ਨੂੰ ਘੁਮਾਓ ਹੁਣ ਉਹ ਫਿਸ਼ ਪਾਉਂਡ ਵਾਲਾ।
ਚਲੋ ਆਜੋ ਫਿਸ਼ ਪੌਂਡ ਚੱਲਦੇ ਹਾਂ। ਤੁਹਾਡਾ ਫਿਸ਼ ਪੌਂਡ ਆਪਾਂ ਦੁਬਾਰਾ ਦਿਖਾ ਦਿੰਦੇ ਸੰਗਤਾਂ ਨੂੰ, ਤੇ ਬੜਾ ਰੂਹ ਖੁਸ਼ ਹੋ ਜਾਂਦੀ ਆ, ਅੰਮ੍ਰਿਤਸਰ ਦੀ ਯਾਦ ਆ ਜਾਂਦੀ। ਉੱਥੇ ਵੀ ਇਦਾਂ ਦੀਆਂ ਮੱਛੀਆਂ ਹੁੰਦੀਆਂ, ਇਹ ਉੱਥੋਂ ਹੀ ਤਾਂ ਨਹੀਂ ਲਿਆਂਦੀਆਂ ਕਿਤੇ ਸਰੋਵਰ ਚੋਂ?
ਆਹੋ, ਇਹ ਵੀ ਇਹ ਵੀ ਇੰਪੋਰਟ ਕਰਾਈਆਂ ਆ ਹੋਰ ਕੰਟਰੀਆਂ ਚੋਂ, ਵੱਖਰੀਆਂ ਵੱਖਰੀਆਂ ਕੰਟਰੀਆਂ ਚੋਂ ਇੰਪੋਰਟ ਹੋਈਆਂ ਆ।
ਠੀਕ ਹੈ, ਨਹੀਂ ਵਧੀਆ ਵਧੀਆ,
ਇਹ ਬਾਰਬੀਕਿਊ ਵਾਸਤੇ ਮਤਲਬ ਬਾਹਰ ਬਣਿਆ ਹੋਇਆ।
ਬਿਲਕੁਲ। ਛੱਲੀਆਂ ਛੁੱਲੀਆਂ ਭੁੰਨ ਲਈ ਹਨਾ।
ਹਾਂ, ਤੰਦੂਰ ਬਣਾਇਆ, ਵੇਖੋ ਤੰਦੂਰ ਬਣਿਆ, ਰਾਤ ਨੂੰ ਪ੍ਰਸ਼ਾਦੇ ਤੰਦੂਰ ਵਾਲੇ ਲੈਂਦੇ ਆ ਤੇ ਨਜ਼ਾਰੇ ਲੱਗੇ ਪਏ ਆ।
ਕਿਆ ਬਾਤ ਹੈ ਜੀ, ਕਿਆ ਬਾਤ ਹੈ,
ਇੱਥੇ ਮੰਜੇ ਡਾਹ ਲਈਦੇ ਆ, ਆਹ ਮੰਜੇ ਪਏ ਆਪਣੇ, ਇੱਥੇ ਮੰਜੇ ਡਾਹ ਲਈਦੇ ਆ।
ਕਿਆ ਬਾਤ ਹੈ ਜੀ। ਬਿਲਕੁਲ ਜੀ, ਮੈਂ ਕਹਿੰਦਾ ਜਿਹੜਾ ਵੀ ਪੰਜਾਬੀ ਆਉਂਦਾ ਕੈਲੀਫੋਰਨੀਆ ਦਾ ਇਹੀ ਡ੍ਰੀਮ ਹੁੰਦਾ ਵੀ ਇਹੀ ਇਦਾਂ ਦਾ ਹੀ ਘਰ ਲਈਏ, ਕਿ ਨਹੀਂ?
ਹਾਂ,
ਬਹੁਤ ਸੋਹਣਾ ਜੀ। ਇਹ ਤੇ ਫਿਰ ਪ੍ਰਮਾਤਮਾ ਹੀ ਦਾਤ ਦਿੰਦਾ ਜਿਹਦੇ ਲਿਖੀ ਹੋਵੇ ਕਿ।
ਚਲੋ ਮਹਾਰਾਜ ਦੀ ਮਰਜ਼ੀ ਹੁੰਦੀ ਜਦੋਂ।
ਹਾਂਜੀ, ਇਹ ਮਰਜ਼ੀ ਹੁੰਦੀ ਨਹੀਂ। ਬਹੁਤ ਸੋਹਣਾ ਕੰਮ ਹੈ ਜੀ।
ਆਹ ਦੇਖੋ ਹੁਣ ਤੁਸੀਂ, ਇਹ ਆ ਫਿਸ਼ ਪਾਉਂਡ ਜੀ।
ਬਿਲਕੁਲ ਜੀ, ਕਿਆ ਬਾਤ ਹੈ। ਤੇ ਦੇਖੋ ਮੱਛੀਆਂ ਵੀ ਇਹ ਵੀ ਸਮਝਦੀਆਂ ਬੋਲੀ ਕਹਿੰਦੇ ਇਨਸਾਨ ਦੀ,
ਹਾਂ,
ਤੇ ਖੁਸ਼ ਹੋ ਗਈਆਂ ਆਪਾਂ ਆਏ ਨਾ ਇੱਥੇ।
ਇਧਰੋਂ ਤੁਹਾਨੂੰ ਸ਼ਾਇਦ ਥੋੜਾ ਜਿਹਾ
ਬਿਲਕੁਲ, ਮੈਂ ਕਿਹਾ ਇਧਰੋਂ ਬਹੁਤ ਸੋਹਣਾ ਸ਼ਾਟ ਆ ਰਿਹਾ, ਤੇ ਦੇਖੋ ਕਿਦਾਂ ਆ ਰਹੀ ਪੂਰਾ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦੀ ਯਾਦ ਆ ਰਹੀ ਹੈ ਸਰੋਵਰ ਤੇ, ਜਿੱਦਾਂ ਆਹ ਇਦਾਂ ਦੀਆਂ ਹੀ ਮੱਛੀਆਂ ਹੁੰਦੀਆਂ ਉੱਥੇ ਵੀ।
ਆ ਚਲੋ ਹਰਿਮੰਦਰ ਸਾਹਿਬ ਦੇ ਸਰੋਵਰ ਦੀ ਤਾਂ ਕੀ ਰੀਸ ਕਰ ਲੈਣੀ ਆ, ਪਰ ਇਹ ਆ ਵੀ ਚਲੋ ਮੱਛੀਆਂ ਜ਼ਰੂਰ ਇਦਾਂ ਦੀਆਂ ਉੱਥੇ ਹਰਿਮੰਦਰ ਸਾਹਿਬ ਹੈਗੀਆਂ ਆ।
ਹਾਂਜੀ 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 ਹਾਂਜੀ, ਨਹੀਂ ਆਪਣੇ ਬਿਲਕੁਲ ਹੈਗੀਆਂ।
ਤੇ ਆਹ ਉੱਤੋਂ ਪਾਣੀ ਦੀ ਸਾਊਂਡ ਆ, ਇਹ ਪਾਣੀ ਦੀ ਸਾਊਂਡ ਜਿਹੜੀ ਮੱਠੀ ਮੱਠੀ ਜੀ, ਇਹ ਸਟ੍ਰੈਸ ਹੀ ਰਿਲੀਫ ਕਰਦੀ ਆ ਅੰਮ੍ਰਿਤਪਾਲ ਸਿੰਘ।
ਹੂੰ ਹੂੰ ਹਾਂਜੀ ਹਾਂਜੀ, ਬਿਲਕੁਲ। ਮੈਂ ਨਾ ਕੋਲ ਜਾ ਕੇ ਮਾੜੀ ਜੀ ਮੈਕ 'ਚ ਸੁਣਾ ਕੇ ਆਉਣਾ ਸਾਊਂਡ, ਤੇ ਇਹ ਆਪਾਂ ਹੁਣ ਤੁਹਾਨੂੰ ਦਿਖਾਲਦੇ ਆਂ।
ਕੀ ਨਾਂ ਉਹਦਾ, ਸਾਊਂਡ ਸੁਣਾਉਂਦੇ ਆ, ਜਿਹੜੀ ਕਿ ਤੁਹਾਡੀ ਸਾਰੇ ਦਿਨ ਦੀ ਥਕਾਨ ਬਿਲਕੁਲ ਲਾਹ ਦੂਗੀ। ਇਹ ਜਿਹੜੀ ਸਾਊਂਡ ਲਈ ਤਰਸਣ ਦੇ ਲੋਕੀ ਆ, ਜਿਹੜੀ ਸਾਊਂਡ ਤੁਹਾਨੂੰ ਸੁਣਾ ਰਹੇ ਆ ਨਾ, ਨੈਚੁਰਲ ਸਾਊਂਡ ਆ, ਪਰ ਹੈ ਤਾਂ ਚਲੋ ਹੁਣ ਆਰਟੀਫਿਸ਼ਲ ਬਣਾਈ ਹੋਈ, ਪਰ ਕਈ ਥਾਵਾਂ ਤੇ ਨੈਚੁਰਲ ਸਾਊਂਡ ਲੈਣ ਲਈ ਗੋਰੇ ਪਤਾ ਨਹੀਂ ਕਿੱਡੇ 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 ਵੱਡੇ ਪਹਾੜ ਚੜ੍ਹ ਜਾਂਦੇ ਆ ਇਹ ਸਾਊਂਡ ਲੈਣ ਲਈ। ਜਿਨ੍ਹਾਂ ਨੂੰ ਇਹ ਸਾਊਂਡ ਦਾ ਪਤਾ ਨਾ, ਉਹ ਉਹਨਾਂ ਨੂੰ ਪਤਾ ਹੈ ਕੀ ਚੀਜ਼ ਆ। ਆ ਸੁਣੋ ਹੁਣ ਜਰਾ ਪੰਜ ਮਿੰਟ। ਬਹੁਤ ਸੋਹਣਾ ਜੀ, ਬਹੁਤ ਸੋਹਣਾ। ਚਲੋ ਆਪਾਂ ਆਉਨੇ ਆ ਫਿਰ ਵਾਪਸ ਆਪਣੇ ਚੈਨਲ ਵੱਲ ਤੇ ਆਪਾਂ ਹੁਣ ਭਾਈ ਜਤਿੰਦਰ ਸਿੰਘ ਜੀ ਹੁਣਾਂ ਨਾਲ ਗੱਲਬਾਤ ਕਰਾਂਗੇ। ਤੇ ਭਾਈ ਸਾਹਿਬ, ਹੋਰ ਆਪਣੇ ਹੋਰ ਤਾਂ ਨਹੀਂ ਕੁਝ ਦੇਖਣ ਨੂੰ ਰਹਿ ਗਿਆ ਆਪਣਾ?
ਦੇਖਣ ਨੂੰ ਤਾਂ ਇੱਥੇ ਬਹੁਤ ਕੁਛ ਆ, ਜੇ ਤਾਂ ਮਤਲਬ ਟਾਈਮ ਲਾ ਕੇ ਦੇਖਣਾ ਹੋਵੇ।
ਹਾਂਜੀ ਹਾਂਜੀ ਹਾਂਜੀ।
ਤੇ ਇੱਥੇ ਜਿੰਨੇ ਵੀ ਟਰੀ ਲੱਗੇ ਆ, ਜਿੰਨੇ ਫੁੱਲ ਲੱਗੇ ਆ, ਜਿੰਨੇ ਵੀ ਕਿਸਮ ਦੀਆਂ ਇੱਥੇ ਚੀਜ਼ਾਂ ਲੱਗੀਆਂ ਹੋਈਆਂ, ਸਾਰੀਆਂ ਮਤਲਬ ਕੋਈ ਮਤਲਬ ਬੰਦੇ ਦੀ ਸਟੱਡੀ ਸੀਗੀ, ਉਹਨੇ ਹਰ ਇੱਕ ਚੀਜ਼ ਜਿਹੜੀ ਵੀ ਲਾਈ ਹੈ ਨਾ ਇੱਥੇ, ਉਹਨੇ ਸਟੱਡੀ ਕਰਕੇ ਲਾਈ ਆ ਵੀ ਕਿਹੜੀ ਚੀਜ਼ ਕਿਹੜੇ ਰੁੱਖ ਥੱਲੇ ਹੋ ਸਕਦੀ, ਕਿਹੜੇ ਫੁੱਲ ਥੱਲੇ ਹੋ ਸਕਦੇ ਆ, ਫਿਰ ਕੀੜੇ ਮਕੌੜੇ ਉਹ ਤੋਂ ਬਚਾ ਰਵੇ, ਫਿਰ ਮੱਛਰ ਮੱਖੀ ਤੋਂ ਬਚਾ ਰਵੇ।
ਹੂੰ ਹਾਂ ਹਾਂਜੀ ਹਾਂਜੀ। ਹੂੰ ਹੂੰ।
ਇਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖ ਕੇ ਸਾਰਾ ਜਿਹੜਾ ਗਾਰਡਨ ਹੈ ਨਾ, ਇਹ ਤਿਆਰ ਕੀਤਾ ਹੋਇਆ।
ਕੋਈ ਨਹੀਂ, ਜਿਹੜਾ ਇੱਥੇ ਕੋਈ ਕੋਈ ਵਿਆਹ ਵੂ ਹੋਇਆ ਤਾਂ ਸਾਨੂੰ ਜ਼ਰੂਰ ਸੱਦਿਓ, ਫਿਰ ਅਸੀਂ ਚੈੱਕ ਕਰਾਂਗੇ ਕਿੰਨਾ ਕੁ ਮਜ਼ਾ ਆਉਂਦਾ ਇੱਥੇ।
ਹਾਂ, ਨਹੀਂ ਇੱਥੇ ਆ ਵੇਖੋ ਹੁਣ ਮਤਲਬ ਜੇ ਕੋਈ ਜਾਗੋ ਕਰਨੀ ਹੋਵੇ ਜਾਂ ਮਤਲਬ ਉਦਾਂ ਛੋਟੀ ਪਾਰਟੀ ਕਰਨੀ ਹੋਵੇ ਬੱਚਿਆਂ ਦੀ, ਤਾਂ ਬਹੁਤ ਵਧੀਆ ਹੈ।
ਹਾਂ ਬਿਲਕੁਲ ਜੀ। ਹਾਂ ਹਾਂ।
ਜਿੱਦਾਂ ਮਰਜ਼ੀ ਤੁਸੀਂ ਇੱਥੇ ਬੈਠੇ ਰਹੋ, ਬੱਚਿਆਂ ਦਾ ਫਨ ਆ, ਫਿਸ਼ਾਂ ਦੇਖਣ, ਇੱਧਰ ਖੇਡਣ ਖੁੱਲੇ, ਤਾਂ ਉਧਰ ਕੁਕਿੰਗ ਵਾਸਤੇ ਬਣਿਆ ਹੋਇਆ ਆ।
ਹੂੰ ਹੂੰ। ਬਿਲਕੁਲ।
ਤਾਂ ਪੰਜਾਬੀ ਕੁਕਿੰਗ ਲਈ ਜਿੱਦਾਂ ਉਹ ਹੈਗਾ ਤੰਦੂਰ ਲੱਗਾ ਹੋਇਆ ਆ, ਦਾਲ ਮੱਖਣੀ ਤੇ ਤੰਦੂਰ ਦੀਆਂ ਰੋਟੀਆਂ ਨਜ਼ਾਰੇਦਾਰ, ਪੰਜਾਬੀ ਮੰਜੇ ਡਾਓ।
ਹੂੰ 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 ਹੂੰ। ਕਿਆ ਬਾਤ ਹੈ। ਮੰਜਾ ਦੇਖੋ ਪੰਜਾਬੀ ਪਿਆ। ਮੈਂ ਤਾਂ ਕਹਿੰਦਾ ਇੱਥੇ ਰ- ਉਹ ਲਵਿਆ ਉਹਦੇ ਤੁਹਾਡੇ ਜਿਹੜਾ ਮੱਛਰ ਭਜਾਉਂਦਾ ਉਹਦੇ ਕੋਲ ਮੰਜਾ ਡਾਹ ਕੇ ਸੋ ਜਾਓ ਰਾਤ ਨੂੰ ਬਸ, ਕੋਈ ਮੱਛਰਦਾਨੀ ਦੀ ਲੋੜ ਨਹੀਂ।
ਬਿਲਕੁਲ।
ਤੇ ਆਹ ਤੂਤ ਜਿਹੜਾ ਤੁਸੀਂ ਪਹਿਲਾਂ ਦੱਸਿਆ। ਤੇ ਆਓ ਭਾਈ ਸਾਹਿਬ, ਹੋ ਗਿਆ ਦੀਗਾ ਤਿਆਰ ਜੀ? ਆਓ ਛੱਡੀਏ ਜਕਾਰੇ, ਪਹਿਲਾਂ ਅਰਦਾਸਾ ਸੋਧਣਾ ਜੀ, ਗੋਲਾ ਬਣਾਉਣਾ ਪਹਿਲਾਂ ਗੋਲਾ। ਨਹੀਂ ਨਹੀਂ, ਹਾਂਜੀ ਬਿਲਕੁਲ ਜ਼ਰੂਰ। ਚਲੋ ਅਸੀਂ ਸ਼ਰਦਾਈ ਪੀ ਕੇ ਫੇਰ ਕਰਦੇ ਆਂ ਟੂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।